ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੇ ਮੰਮੀ ਸਵੇਰੇ ਸਵੇਰੇ 4:30 ਵਜੇ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਪ੍ਰਭਾਤ ਫੇਰੀ ਦੇ ਉੱਤੇ। ਤੇ ਆਜੋ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਪ੍ਰਭਾਤ ਫੇਰੀ ਦੇ, ਆਜੋ।
ਸਮੁੰਦਰ ਚ ਟੁੱਬੀ ਜੋ ਲਗਾਊਗਾ।
ਓ ਨਾਮ ਦੇ ਸਮੁੰਦਰ ਚ ਟੁੱਬੀ ਜੋ ਲਗਾਊਗਾ।
ਨਾਮ ਦੇ ਸਮੁੰਦਰ ਚ ਟੁੱਬੀ ਜੋ ਲਗਾਊਗਾ।
ਨਾਮ ਦੇ ਸਮੁੰਦਰ ਚ ਟੁੱਬੀ ਜੋ ਲਗਾਊਗਾ।
ਭਵ ਸਾਗਰਾਂ ਤੋਂ ਉਹ ਤਾਂ ਪਾਰ ਹੋ ਜਾਊਗਾ।
ਭਵ ਸਾਗਰਾਂ ਚੋਂ ਉਹ ਤਾਂ ਪਾਰ ਹੋ ਜਾਊਗਾ।
ਭਵ ਸਾਗਰਾਂ ਤੋਂ ਉਹ ਤਾਂ ਪਾਰ ਹੋ ਜਾਊਗਾ।
ਭਵ ਸਾਗਰਾਂ ਤੋਂ ਉਹ ਤਾਂ ਪਾਰ ਹੋ ਜਾਊਗਾ।
ਨੇਰ ਜ਼ਿੰਦਗੀ ਦਾ ਜਾਊਗਾ ਮੁਕਾਇਆ, ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਆਜੋ ਜਿਹਨੇ ਪਾਰ ਲੰਘਣਾ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਲਾ ਤੁਝ ਬਿਨ ਕੌਣ ਕਰੇ, ਐਸੀ ਲਾਜ, ਐਸੀ ਲਾਜ ਤੁਝ ਬਿਨ ਕੌਣ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਿਵਾਜ ਗੁਸਈਆ ਮੇਰਾ ਮਾਥ ਛਤਰ ਧਰੇ, ਜੀ ਮਾਥ ਛਤਰ ਧਰੇ।
ਗਰੀਬ ਨਿਵਾਜ ਗੁਸਈਆ ਮੇਰਾ।
ਨਾ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨਾ ਕੋ ਲਾਗੇ ਜਾ ਕੀ। ਪ੍ਰਭਾਤ ਫੇਰੀ ਦੀ ਸੇਵਾ ਲਈ ਅੰਮ੍ਰਿਤ ਵੇਲੇ ਤੋਂ ਆਪ ਜੀ ਦੇ ਮੁਬਾਰਕ ਚਰਨ ਕਮਲ ਗ੍ਰਹਿ ਵਿਖੇ ਪਾਏ ਹਨ। ਆਪ ਜੀ ਨੇ ਆਪਣੇ ਮੁਬਾਰਕ ਚਰਨ ਕਮਲ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਜੈ ਜੈਕਾਰ ਬਾਬਾ ਜੈ ਜੈਕਾਰ, ਜੈ ਜੈਕਾਰ ਤੇਰੀ ਜੈ ਜੈਕਾਰ। ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ।
ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ।
ਪਰੀਆਂ ਰਲ ਕੇ ਮੰਗਲ ਗਾਏ, ਪਰੀਆਂ ਰਲ ਕੇ ਮੰਗਲ ਗਾਏ।
ਮੰਗਲ ਗਾਏ, ਪਰੀਆਂ ਰਲ ਕੇ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਰਲ ਕੇ ਮੰਗਲ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਰਲ ਕੇ ਮੰਗਲ ਗਾਏ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ। ਪਵਨ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲੇ ਜਗਤ। ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਆ ਗਏ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਘਰੇ ਪ੍ਰਭਾਤ ਫੇਰੀ ਦੇ ਦਰਸ਼ਨ ਕਰਕੇ, ਤੇ ਤੁਸੀਂ ਵੀ ਦੇਖਿਆ, ਪ੍ਰਭਾਤ ਫੇਰੀ ਦੇ ਦਰਸ਼ਨ ਕੀਤੇ ਤੁਸੀਂ ਵੀ। ਤੇ ਮੰਮੀ ਆਉਂਦੇ ਸਾਰ ਹੀ ਬਣਾਉਣ ਲੱਗੇ ਗਰਮ ਗਰਮ ਪਰੌਂਠੇ। ਸੋ ਛਕਦੇ ਆ ਪ੍ਰਸ਼ਾਦਾ। ਵੈਸੇ ਤਾਂ ਚਾਹ ਪਾਣੀ ਪੀ ਕੇ ਆਏ ਆ, ਦੋ ਜਗ੍ਹਾ ਪ੍ਰਭਾਤ ਫੇਰੀਆਂ ਸੀਗੀਆਂ, ਪੀ ਕੇ ਆਏ ਆ ਤੇ ਹੁਣ ਪ੍ਰਸ਼ਾਦਾ ਛਕਦੇ ਥੋੜ੍ਹੀ ਦੇਰ ਨੂੰ। ਬੱਚੇ ਹਜੇ ਸੁੱਤੇ ਪਏ ਆ, ਸੁੱਤੇ ਰਹਿਣ ਦੀਏ। ਲਓ ਜੀ, ਆਪਾਂ ਛਕਣ ਲੱਗੇ ਹਾਂ ਜੀ ਸਵੇਰ ਦਾ ਪ੍ਰਸ਼ਾਦਾ, ਸਾਗ ਨਾਲ ਪਰੌਂਠੇ, ਨਾਲ ਪਾਣੀ ਰੱਖ ਲਿਆ, ਨਾਲ ਚਾਹ ਰੱਖ ਲਈ। ਗਰਮ ਗਰਮ ਸਾਗ ਉੱਪਰ ਰੱਖ ਕੇ ਪਰੌਂਠੇ ਦੇ, ਮਜ਼ਾ ਆ ਜਾਂਦਾ ਖਾ ਕੇ। ਆ ਜਾਓ ਜੀ, ਛਕ ਲਓ, ਆ ਜਾਓ। ਲਓ ਜੀ, ਆਪਾਂ ਤਾਂ ਹੋ ਗਏ ਆ ਰੈਡੀ ਕੰਮ ਤੇ ਜਾਣ ਵਾਸਤੇ। ਬੱਚੇ ਹਜੇ ਸੁੱਤੇ ਹੀ ਪਏ ਆ, ਤਾਂ ਇਹਨਾਂ ਨੂੰ ਸੁੱਤੇ ਹੀ ਰਹਿਣ ਦਿੰਦੇ ਆ ਤੇ ਕੋਈ ਗੱਲ ਨਹੀਂ, ਮਿਲਦੇ ਆ ਇਹਨਾਂ ਨੂੰ ਆ ਕੇ ਦੁਪਹਿਰ ਨੂੰ। ਹਜੇ ਨੀਂਦ ਕੱਢ ਰਹੇ ਆ, ਠੰਡ ਬਹੁਤ ਆ ਬਾਹਰ। ਲਓ ਜੀ, ਆਪਾਂ ਪਹੁੰਚ ਗਏ ਜੀ ਘਰੇ, ਸਬਜ਼ੀ ਵਾਲਾ ਵੱਡਾ ਸਾਰਾ ਲਿਫਾਫਾ ਲੈ ਕੇ। ਉਹ ਆਏ ਨਹੀਂ ਅੱਜ, ਉਹ ਉੱਪਰ ਆ ਮੈਨੂੰ ਲੱਗਦਾ ਛੱਤ ਦੇ ਉੱਤੇ। ਅੱਜ ਧੁੱਪ ਬਹੁਤ ਵਧੀਆ ਨਿਕਲੀ ਸੀ ਨਾ, ਇਸ ਕਰਕੇ ਮੈਨੂੰ ਲੱਗਦਾ ਉੱਪਰ ਧੁੱਪੇ ਧੁੱਪ ਸੇਕਦੇ ਹੋਣੇ ਆ ਤੇ ਥੱਲੇ ਕੋਈ ਵੀ ਨਹੀਂ ਹੈਗਾ। ਹਾਂ, ਉਹਨਾਂ ਦੀਆਂ ਮੌਜਾਂ ਹਨਾ, ਛੁੱਟੀਆਂ ਸਕੂਲੋਂ ਕਰਕੇ ਤੇ ਆਰਾਮ ਨਾਲ ਧੁੱਪ ਸੇਕਦੇ ਆ। ਹਾਂ, ਚਲੋ ਆਪਾਂ ਵੀ ਰੋਟੀ ਪਾਣੀ ਛਕਦੇ ਆ, ਫਿਰ ਦੇਖਦੇ ਆ ਧੁੱਪੇ ਆਪਾਂ ਵੀ। ਮੈਂ ਨਾ ਗਾਜਰਾਂ ਤੇ ਗੁਆਵਾ ਲੈ ਕੇ ਆਇਆ ਸੀਗਾ, ਮੈਂ ਕਿਹਾ ਬੱਚੇ ਖਾ ਲੈਣਗੇ, ਉਹ ਉੱਪਰ ਨੇ ਤੇ ਮੈਂ ਲੈ ਕੇ ਜਾਂਦਾ ਉਹਨਾਂ ਵਾਸਤੇ। ਦੇਖੀਂ ਕਿਵੇਂ ਖੁਸ਼ ਹੁੰਦੇ ਦੇਖ ਕੇ। ਨਾਲੇ ਸ਼ੀਰੋ ਵੀ ਖਾ ਲੈਂਦਾ ਗਾਜਰਾਂ, ਦੇਖਿਓ ਕਿੱਦਾਂ ਖੁਸ਼ ਹੁੰਦਾ।
ਲੋ ਸ਼ੀਰੋ, ਚੱਲ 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 ਚੱਲ। ਇਹ ਦੇਖ, ਇਹ ਤਾਂ ਖੜਾ ਹੋ ਕੇ ਛਾਲਾਂ ਮਾਰਨ ਲੱਗ ਗਿਆ। ਹਾਂਜੀ, ਉਹ ਇੱਥੇ ਤਾਂ ਘੁੱਗੂ ਹੀ ਆ। ਉਹ ਕਿੱਥੇ ਆ? ਖੜ੍ਹ ਜਾ, ਦਿੰਨਾ, ਉਹ ਦਿੰਨਾ, ਤੈਨੂੰ ਵੀ ਦਿੰਨਾ। ਰੁਕ ਜਾ, ਰੁਕ ਜਾ, ਰੁਕ ਜਾ। ਫੜਿਓ। ਲੈ, ਲੈ, ਲੈ। ਤੇਰਾ ਗਧਾ ਜਿਹਾ। ਉਹ ਲੈ ਗਿਆ ਆਪਣੀ ਗਾਜਰ, ਉਹ ਤੇ ਗੁੱਗੂ, ਉਹ ਲੈ ਗਿਆ ਗਾਜਰ।
ਹਾਂਜੀ ਜੀ।
ਹੁਣ ਪੀਣ ਲੱਗਿਆ ਸੀ, ਅਸੀਂ ਇਹ ਛੱਡਤਾ ਦੇ ਵਿੱਚ।
ਲੈ ਲੈ, ਦੁੱਧ ਪੀਣ ਲੱਗਾ ਸੀ, ਛੱਡਤਾ ਆ ਤੇਰੇ।
ਹੁਣ ਗੋਦੀ ਚੋਂ ਨਿਕਲੇਗਾ ਨਾ।
ਚਲ ਖਾ ਲਾ, ਖਾ ਲਾ। ਉਹ ਕਿੱਥੇ ਆ ਅਨਮੋਲ ਤੇ ਉਹ?
ਅੱਛਾ, ਚਲ ਉਹਨੂੰ ਬੁਲਾ ਲਾ, ਭਾ ਉਹਨਾਂ ਨੂੰ ਬੁਲਾ ਲਾ, ਮੈਂ ਬੁਲਾ ਲੈਣਾ, ਆ ਜਾਂਦੇ ਆ ਉਹ। ਖਾ ਲਿਓ ਕੱਟ ਕੇ ਨਾ ਗੁਆਵਾ ਤੇ ਗਾਜਰ ਵੀ, ਠੀਕ ਆ? ਹਾਂਜੀ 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 ਭਾਈ ਸਾਹਿਬ।
ਉਹ ਬਸ।
ਵਧੀਆ ਵਾ। ਆਹ ਦੇਖ, ਆਹ ਦੇਖ ਕਿਵੇਂ ਦਰਵਾਜ਼ੇ ਖੜਕਾਉਂਦਾ ਆਉਂਦਾ। ਆਹ ਆ ਗਏ ਲੈ।
ਤਾਂ ਲੱਗਦਾ ਨਹੀਂ।
ਏ ਏ ਏ ਏ ਏ ਆਹ ਆ ਗਿਆ। ਓਏ ਤੂੰ ਸਾਰੀਆਂ ਛੁੱਟੀਆਂ ਹੀ ਇਨਰ ਵਿੱਚ ਕੱਢਤੀਆਂ ਮੈਨੂੰ ਲੱਗਦਾ, ਹੈਨਾ? ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਇਦਾਂ ਹੀ ਪਜਾਮੀ 'ਚ ਪਾ ਕੇ ਤੁਰਿਆ ਰਹਿਣਾ, ਕੋਈ ਹੋਰ ਕੱਪੜੇ ਹੈ ਨਹੀਂ ਤੇਰੇ ਕੋਲ? ਗਧਾ ਆ ਜਿਹਾ। ਓਏ ਤੂੰ ਮੇਰੇ ਹੀ ਮਾਰੀ ਜਾਂਦਾ ਸ਼ੀਰੋ ਨੂੰ ਪਾਉਣ ਲੱਗੇ। ਆ ਦੇ, ਆ ਦੇ, ਆ ਦੇ। ਖਾਇਆ ਆ? ਖਾਇਆ ਹੈਂ? ਖਾਇਆ ਆ? ਲਓ ਜੀ, ਆਰਜੂ ਵੀ ਆ ਗਈ, ਆਰਜੂ ਵੀ ਆ ਗਈ।
ਮਾਰੋ, ਮੈਂ ਵੀ ਆ ਗਈ।
ਆ ਜਾ, ਆ ਜਾ, ਆ ਜਾ, ਵੱਡੀ ਆ। ਆ ਦੇ ਤੂੰ, ਮੈਨੂੰ ਪਤਾ ਹੀ ਤੂੰ ਗਾਜਰਾਂ ਖਾਏਂਗੀ, ਤੇਰੇ ਲਈ ਗਾਜਰਾਂ ਲਿਆਂਦੀਆਂ। ਆਰਜੂ ਹੈਗੀ ਆ ਖਰਗੋਸ਼, ਇਹ ਖਾਂਦੀ ਆ ਗਾਜਰਾਂ।
ਆ ਇੱਕ ਉਹ ਵੀ ਤੁਹਾਨੂੰ ਇਦਾਂ ਹੀ।
ਹੈਨਾ? ਵਿਰਾਟ ਹੈਗਾ ਤੋਤਾ, ਇਹ ਖਾਂਦਾ ਅਮਰੂਦ। ਆ ਇਹ ਖਰਗੋਸ਼ ਤੇ ਤੋਤਾ ਦੋਨੋਂ ਹੀ ਆ, ਇਹ ਦੋਨੋਂ ਹੀ ਖਾ ਲੈਂਦਾ, ਹੈਨਾ? ਚਲੋ ਮੈਂ ਖਾਣਾ ਰੋਟੀ ਜਾ ਕੇ, ਠੀਕ ਆ? ਤੁਸੀਂ ਖਾਓ।
ਖਰਤੋਤਾ ਆ, ਖਰਤੋਤਾ ਹੈ।
ਹਾਂ।
ਖਰਤੋਤਾ।
ਖਰਤੋਤਾ। ਹਾਂ, ਸ਼ੀਰੋ ਨੂੰ ਵੀ ਪਾ ਦੇ ਨਾਲ ਨਾਲ, ਉਹ ਲੱਭਦਾ ਵਿਚਾਰਾ, ਪਾ ਦੇ, ਪਾ ਦੇ ਉਹਨੂੰ ਵੀ, ਠੀਕ ਆ? ਮੈਂ ਰੋਟੀ ਖਾ ਲਵਾਂ, ਠੀਕ ਆ ਗੁੱਗੂ? ਬਾਏ ਬਾਏ। ਗੁੱਗੂ ਸ਼ਬਦ ਸੁਣਦਾ ਵਾ, ਸ਼ਬਦ ਸੁਣਦਾ ਹੱਥ ਜੋੜ ਕੇ। ਗੁੱਗੂ ਸ਼ਬਦ ਸੁਣਦਾ ਹੱਥ ਜੋੜ ਕੇ ਉਹਦੇ। ਸੁਣੋ ਸੁਣੋ ਸੁਣੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਮੈਂ ਫੇਰ ਨਖਰੇ ਕਰਨ ਲੱਗ ਜਾਂਦਾ ਜਦੋਂ ਕੋਈ ਦੇਖ ਲੈਂਦਾ ਇਹਨੂੰ। ਕੀ ਗੱਲ ਆ?
ਮੇਰਾ ਫੋਨ ਠੀਕ ਨਹੀਂ ਕਰਾ।
ਨਹੀਂ ਕਰਾਉਣਾ, ਨਹੀਂ ਕਰਾਉਣਾ ਗੁੱਗੂ, ਨਹੀਂ ਕਰਾਉਣਾ। ਹੱਥ ਜੋੜ ਦੇ, ਹੱਥ ਜੋੜ ਦੇ। ਹਾਂ, ਮਾਫ ਕਰ, ਮਾਫ ਕਰ ਸਾਨੂੰ, ਮਾਫ ਕਰ ਗੁੱਗੂ, ਮਾਫ ਕਰ ਗੁੱਗੂ, ਕਹਿੰਦੇ ਮਾਫ ਕਰ।
ਤੂੰ ਲੈ ਕੇ ਆ, ਤੂੰ ਸੋਫਾ ਖਾਈ ਮੇਰੇ ਨਾਲ।
ਠੀਕ ਆ, ਮਾਫ ਕਰ ਗੁੱਗੂ, ਕਹ ਮਾਫ ਕਰ। ਫੇਰ ਕਰ ਦੇ ਗੁੱਗੂ, ਫੇਰ ਕਰ ਦੇ। ਵਿਰਾਟ ਕਰੀ। ਆ ਤੇਰਾ ਗਲਾ ਗਲਾ ਜੀ। ਚਲੀਏ ਵਾਪਸ ਕੰਮ ਤੇ, ਫਿਰ ਮਿਲਦੇ ਆ ਆ ਕੇ ਰਾਤ ਨੂੰ ਬੱਚਿਆਂ ਨੂੰ। ਬੱਚੇ ਬਾਹਰ ਸ਼ਰਾਰਤਾਂ ਕਰੀ ਜਾਂਦੇ ਆ, ਘੁੱਗੂ ਸੁਣਨ ਲੱਗਿਆ ਹੋਇਆ ਸ਼ਬਦ। ਆਪਾਂ ਚੱਲਦੇ ਕੰਮ ਤੇ, ਠੀਕ ਹੈ ਜੀ। ਅਸੀਂ ਆਏ ਘਰੇ ਤੇ ਗੁਰੀ ਦੇ ਪਾਪਾ ਨਰਿੰਦਰ ਵੀ ਆਏ ਹੋਏ ਇੱਧਰ ਲੈ, ਵਿਰਾਟ ਦੀ ਭੂਈ ਆਈ ਹੋਈ ਤੇ ਗਲੀ 'ਚ ਖੜੇ ਆ, ਕਹਿੰਦਾ ਅਸੀਂ ਚੱਲੇ।
ਮੈਨੂੰ ਤਾਂ ਦਿਖਾ ਦਿਓ।
ਹਨਾ ਗੁੱਗੂ? ਭੂਈ ਕਹਿੰਦਾ ਮੈਂ ਚੱਲੀ।
ਚਲੋ ਭਾਈ, ਹਨੇਰਾ ਹੁੰਦਾ ਫਿਰ ਤੁਹਾਨੂੰ।
Bye bye bye.
Bye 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 bye. ਆਊਗਾ, ਆਊਗਾ, ਮੋੜ ਲਓ ਧਿਆਨ ਨਾਲ।
ਮੈਨੂੰ ਨਹੀਂ ਲੈ ਕੇ ਗਏ।
ਚਲੋ। ਭੂਈ ਨਾ ਬੋਲਿਆ ਨੀਗਾ ਹੈ, ਇੱਥੇ ਬੈਠਾ ਹੁਣ। ਹੁਣ ਕੀ ਦੇਖਦਾ? ਡੋਰਾ? ਗੁੱਗੂ ਆਪਣਾ ਫੇਵਰੇਟ ਡੋਰਾ ਦੇਖ ਰਿਹਾ। ਉਹ ਫੋਨੜੋ, ਉਹ ਫੋਨੜੋ, ਉੱਠੋ, ਚਲੋ ਰੋਟੀ ਪਾਣੀ ਖਾ ਲਓ, ਰੋਟੀ ਪਾਣੀ ਖਾ ਲਓ, ਠੀਕ ਆ? ਹਾਂ, ਮੈਂ ਪੀਣਾ ਪਾਣੀ। ਪਾਣੀ ਉਹਨੂੰ ਫੜਾਈ ਜਾਂਦੇ, ਪੀਣਾ ਮੈਂ ਆ। ਚਲੋ। ਲਓ ਜੀ, ਆਹ ਵਾਲਾ ਸੀਨ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਮਨਵੀਰ ਦੇ ਨਾਲ ਆਰਜੂ ਖੇਡਣ ਲੱਗੀ ਹੋਈ ਆ, ਉਹ ਵੀ ਖਿਡੌਣਿਆਂ ਦੇ ਨਾਲ, ਜਿਹੜੇ ਉਹ ਨੇ ਕਰੈਕਟਰਸ ਨੇ। ਆਰਜੂ, ਇਹਨਾਂ ਨੂੰ ਕੀ ਕਹਿੰਦੇ ਆ?
Super heroes.
Super heroes, ਹਨਾ? ਮਨਵੀਰ ਖੇਲਦਾ ਅਨਮੋਲ ਦੇ ਨਾਲ।
ਮੈਂ ਇੱਕ ਡਿਵਾਈਸ ਕਲਿੱਕ ਕਲਿੱਕ ਕਰ ਰਿਹਾ ਨਾ, ਗੁੱਗੂ ਨੇ ਇੱਥੇ ਸਿੱਟਾ, ਲੱਭਦਾ ਹੀ ਨਹੀਂ ਹੁਣ।
ਪਤਾ ਨਹੀਂ ਕਿੱਥੇ ਸਿੱਟਤਾ ਤੂੰ।
ਮੈਂ ਨਹੀਂ ਸਿੱਟਿਆ।
ਕੀ?
ਤੇ ਮੈਂ ਲਿਖਦਾ
ਇਧਰੋਂ ਦਾਦੀ ਰਜਾਈ ਵਿੱਚ ਲੁਕੇ ਹੋਏ ਸੀਗੇ, ਉਹ ਨਿਕਲੇ ਬਾਹਰ।
ਮੈਂ ਟੌਇਸ ਲਿਖਦਾ ਬ੍ਰਸ਼ ਪੈਨ ਨਾਲ।
ਨਾ ਟੌਇਜ਼ ਦੀ ਲੱਗਦੀ, ਇਹਦੇ ਵਿੱਚ ਗਾ ਟੌਇਜ਼ ਆ ਜਾਣਗੇ। ਭੋਰਾ ਕੁ ਤਾਂ ਡੱਬਾ ਇਹ।
ਅਰੇ ਆ ਗਏ।
ਨਾ, ਉਹ ਤਾਂ ਛੋਟੇ ਛੋਟੇ ਆ।
ਤਾਂ ਮਿੰਨੀ ਟੌਏ ਲਿਖਾਂ ਫਿਰ?
ਉਹ ਹੱਥ ਨਹੀਂ ਲਾਉਣ ਦਿੰਦਾ ਆਰਜੂ ਨੂੰ, ਉਹ ਕਹਿੰਦਾ ਤੂੰ ਪਾਸੇ ਹੋ ਜਾ। ਅਰੇ ਨਾ। ਓਏ ਓਏ, ਉਹ ਲੱਤਾਂ ਮਾਰਦਾ ਉਹਦੇ। ਹਾਂ, ਗੱਡੀ, ਉਹ ਗੱਡੀ ਆਰਜੂ ਕਹਿੰਦੀ ਮੈਂ ਚਲਾ ਲੈਣੀ ਆ। ਆਰਜੂ ਖੋਲੀ।
ਉਹ ਤੇਰੀ ਟੋਪੀ ਆ ਗਈ।
ਆਹ ਤੇ ਆਰਜੂ ਨੇ ਗੱਡੀ ਲੈ ਲਈ।
ਆਜੂ ਕੇ ਸਿੱਧੀ ਜਾਣਾ।
ਲੈ ਬਈ, ਆਰਜੂ ਨੇ ਲੈ ਲਈ ਗੱਡੀ। ਹੁਣ ਕੀ ਕਰੇਗਾ? ਲੈ, ਉਹ ਤਾਂ ਇੱਕ ਵੀ ਖਿਡੌਣਾ ਨਹੀਂ ਦਿੰਦਾ ਆਰਜੂ ਤੈਨੂੰ, ਹੈ ਨਾ? ਦਾਦੀ ਕਹਿੰਦੇ ਮੈਂ ਸੌਣਾ ਵਾ, ਇਹ ਬੈਠਾ ਇੱਥੇ ਆਪਣਾ ਦਰਬਾਰ ਲਾ ਕੇ ਖਿਡੌਣਿਆਂ ਦਾ।
ਪਾਪਾ, ਗੱਡੀ।
ਕਿੱਥੇ ਆ ਗੱਡੀ? ਆ ਉਹ ਪਿੱਛੇ ਪਈ ਆ ਇੱਕ ਹੋਰ ਗੱਡੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਰਜੂ ਨੂੰ ਵੀ ਖੇਡ ਲੈਣ ਦੇ ਪੁੱਤ। ਉਹਦੇ ਹੀ, ਆਰਜੂ ਦੇ ਹੀ ਖਿਡੌਣੇ ਇਹ ਸਾਰੇ। ਆਰਜੂ, ਤੇਰੇ ਖਿਡੌਣੇ ਇਹ ਸਾਰੇ।
ਉਹ ਇਹਨਾਂ ਲਿਆਈ ਇੱਕ ਉਹ ਤੇਰੇ।
ਲੱਭ ਗਿਆ, ਲੱਭ ਗਿਆ।
ਓਕੇ, ਠੀਕ ਆ। ਤੈਨੂੰ ਵੀ ਲੱਭ ਗਿਆ, ਤੈਨੂੰ ਸਿਰਹਾਣਾ ਲੱਗ, ਪਿੱਲੋ ਲੱਭ ਗਿਆ, ਪਿੱਲੋ।
ਲਿਆਈ ਇੱਕ।
ਅੱਛਾ।
ਆਜੋ, ਮੈਨੂੰ ਫੜਾਈ ਉਹ।
ਕੀ?
ਆਹ ਕੰਬਲ।
ਚਲੋ ਖੇਲ ਲਓ ਫਿਰ। ਆ ਜਾਓ, ਰੋਟੀ ਨਹੀਂ ਖਾਣੀ ਤੂੰ? ਰੋਟੀ ਖਾ ਲਈ?
ਰੋਟੀ ਖਾਓ, ਨਹੀਂ ਹਜੇ।
ਆ ਜਾਓ ਫਿਰ, ਖਾਓ ਰੋਟੀ। ਆ ਜਾ ਗੁੱਗੂ, ਤੂੰ ਵੀ ਆ ਜਾ।
ਰੋਟੀ ਖਾਓ।
ਖਿਲਾਰਾ ਚੱਕ ਦੇ ਇੱਥੋਂ, ਆ ਜਾ, ਆ ਜਾ। ਕੱਲ੍ਹ ਮੇਰੇ ਬਿਸਤਰੇ ਤੇ ਲੱਗਿਆ ਹੋਇਆ ਸੀ, ਅੱਜ ਇੱਥੇ ਲੱਗ ਗਿਆ।
ਆਹੋ।
ਆ ਜਾ, ਆ ਜਾ, ਰੋਟੀ ਖਾ। ਰੋਟੀ ਛਕ ਰਹੇ ਆ ਜੀ ਨਿਆਣੇ ਸਾਡੇ, ਆਲੂ ਮਟਰ ਦੀ ਸਬਜ਼ੀ ਨਾਲ ਰੋਟੀ, ਨਾਲ ਪਾਣੀ ਰੱਖਿਆ ਹੈ ਨਾ। ਹੈਂ?
ਪਤਾ ਨਹੀਂ, ਕੱਲ ਇੱਕ ਤਰੀ ਆਈ ਆ ਮੈਨੂੰ।
ਤਰੀ ਹੋਈ ਹੁੰਦੀ। ਲੈ ਵੀ ਘੁੱਗੂ ਵੀ ਖਾ ਲੈ, ਸ਼ਾਬਾਸ਼। ਹਾਂ, ਤੂੰ ਖਾ ਚੁੱਕਿਆ?
ਮੈਂ ਖਾਣੀ ਆ, ਮੈਨੂੰ ਸੁਸੂ ਆ ਗਿਆ।
ਖਾ। ਚੱਲ ਤੇਰੇ ਆ ਗਿਆ। ਲਓ ਜੀ, ਘੁੱਗੂ ਹੁਣ ਮੇਰੀ ਗੋਦੀ 'ਚ ਬਹਿ ਗਿਆ ਖਿਲੌਣਿਆਂ ਨਾਲ ਖੇਡ ਕੇ, ਹਨਾ? ਤੇ ਕਹਿੰਦਾ ਮੈਨੂੰ ਠੰਡ ਲੱਗਦੀ ਹੈ, ਕਹਿੰਦਾ ਮੈਨੂੰ ਚਾਦਰ ਵਿੱਚ ਲੁਕੋ ਲਓ। ਗੁੱਗੂ, ਚਾਦਰ ਨੂੰ ਕੀ ਕਹਿਣਾ ਹੁੰਦਾ? ਇਹ ਚਾਦਰ, ਇਹਨੂੰ ਕੰਬਲੀ ਨੂੰ ਕਹੂਗਾ ਚਾਦੇ, ਚਾਦੇ। ਹੈ ਨਾ ਗੁੱਗੂ? ਹਾਂ, ਉਹਨੂੰ ਕਹੂਗਾ ਚਾਦੇ ਦੇ ਦੋ ਪਾਪਾ, ਚਾਦੇ।
ਬਾਏ। ਬਾਏ।
ਏ ਬਾਏ, ਗੰਦਾ ਜਿਹਾ। ਤੇਰੀ। ਓਏ ਰੋਟੀ ਖਾ ਲਓ, ਰੋਟੀ ਖਾ ਲਓ। ਗੁੱਗੂ ਪਹਿਲਾਂ ਰੋਟੀ ਖਾਊਗਾ ਮੇਰੇ ਨਾਲ।
ਬਾਏ।
ਚੱਲ ਠੀਕ ਹੈ, ਤੂੰ ਬਾਏ ਕਰ ਦੇ। ਕਰਤੀ ਮੈਂ ਬਾਏ, ਇਹਨਾਂ ਨੇ ਬਾਏ ਕਰਤੀ ਬਾਈ, ਬਾਏ ਕਰਤੀ। ਤੇਰੀ ਗੰਦਾ ਜਿਹਾ। ਤੇਰੀ।
ਬਾਏ।
ਹਾਂ, ਸ਼ਰਾਰਤੀ ਹੈ, ਬਹੁਤ ਜ਼ਿਆਦਾ ਸ਼ਰਾਰਤੀ।
ਬਾਏ।